ਫੜ ਗਿਆ ਉਹਦੇ ਜੀ ਬਸ।
ਬਾਰਿਸ਼ ਆ ਚੁੱਕੀ ਹੈ ਜੀ।
ਹਾਰ ਦਾ ਬਾਲ।
ਬਹੁਤ ਬਹੁਤ ਧੰਨਵਾਦ ਰੱਬ ਦਾ, ਬਹੁਤ ਬਹੁਤ ਧੰਨਵਾਦ। ਸ਼ੁਕਰਾਨਾ ਕਰਦੇ ਜੀ, ਸ਼ੁਕਰਾਨਾ। ਬਾਰਿਸ਼ ਆ ਗਈ ਜੀ, ਬਾਰਿਸ਼।
ਕੌਣ ਲਗਾ?
ਬਾਰਿਸ਼ ਆ ਗਈ ਜੀ, ਬਹੁਤ ਬਹੁਤ ਧੰਨਵਾਦ। ਹੋਰ ਬਾਈ ਵਧੀਆ?
ਵਧੀਆ ਵਧੀਆ ਜਮਾ।
ਇਹ ਭਾਈ ਅੰਦਰ ਸਾਡੇ ਪੋਲਿੰਗ ਬੂਥ ਦੇ ਅੰਦਰ ਬੈਠੇ ਸੀਗੇ, ਕੀ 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 ਪੋਲਿੰਗ ਏਜੰਟ ਬਾਈ ਜੀ।
ਇੰਡੀਅਨ
ਇਹ ਵਧੀਆ ਹੁਣੀ ਆਇਆ ਵਿਚਾਰੇ ਬਾਹਰ। ਬਹੁਤ ਵਧੀਆ ਪੋਲਿੰਗ ਹੋ ਗਈ ਆਪਣੀ। ਹਾਂਜੀ, ਬਹੁਤ ਸ਼ਾਂਤੀਪੂਰਵਕ ਵੋਟਾਂ ਪੈ ਰਹੀਆਂ ਸਾਡੇ ਤੇ ਗੱਲ ਕਰ ਮਹਾਰਾਜ ਨੇ ਸਾਨੂੰ ਖੁਸ਼ ਕਰਤਾ। ਕੋਈ ਗੱਲ ਨਹੀਂ, ਥੋੜਾ ਬ੍ਰੇਕ ਤਾਂ ਲੱਗੂ ਵੋਟਾਂ 'ਚ, ਪਰ ਅਸੀਂ ਖੁਸ਼ ਹਾਂ ਕਿਉਂਕਿ ਸਾਡੇ ਬਹੁਤ ਹੀ ਤਪਦੀ ਗਰਮੀ ਪੈ ਰਹੀ ਸੀ। ਆਹ ਸਾਡੇ ਮੈਂਬਰ ਸਾਹਿਬ ਮੀਂਹ 'ਚ ਫਿਰਦੇ ਡਿਊਟੀ ਨਿਭਾ ਰਹੇ ਨੇ।
ਪਾਣੀ ਪਾ ਦੋ ਖਾਲਸੇ ਨੂੰ।
ਬਹੁਤ ਮੀਂਹ ਆ ਰਿਹਾ, ਇਹ ਮੁੰਡੇ ਮੀਂਹ 'ਚ ਖੜੇ ਨੇਗੇ, ਦੇਖੋ। ਹੈਲੋ।